ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ katha ਤੋਂ ਪਹਿਲਾਂ ਨਾ ਕੀਰਤਨ ਸੁਣਦੇ ਹੁੰਦੇ ਸੀ ਦੋ ਦੋ ਘੰਟੇ ਬੈਠ ਕੇ ਆਸਾ ਦੀ ਵਾਰ ਦਾ। ਕਈਆਂ ਨੇ ਕਹਿਣਾ, ਮਹਾਰਾਜ ਤੁਸੀਂ ਆਪ ਇੰਨੀ ਸੋਹਣੀ katha ਕਰਦੇ ਹੋ, ਤੁਹਾਨੂੰ ਕੀਰਤਨ ਸੁਣਨ ਦਾ ਕੀ ਕੀ ਲੋੜ ਹੈ ਤੁਹਾਨੂੰ ਕੀਰਤਨ ਸੁਣਨ ਦੀ? ਉਹ ਕਹਿੰਦੇ ਨਹੀਂ, ਕਹਿੰਦੇ ਜਿੰਨਾ ਚਿਰ ਮੈਂ ਕੀਰਤਨ ਨਹੀਂ ਨਾ ਸੁਣਦਾ, ਕਹਿੰਦੇ ਮੈਨੂੰ katha ਨਹੀਂ ਆਉਂਦੀ। ਕਹਿੰਦੇ ਓਨਾ ਚਿਰ। ਇਹ ਕੀਰਤਨ ਦੇ ਵਿੱਚ ਬੜੀਆਂ ਵੱਡੀਆਂ ਵੱਡੀਆਂ ਬਖਸ਼ਿਸ਼ਾਂ ਹੁੰਦੀਆਂ ਜੇ ਜੁੜ ਕੇ ਬੈਠੀਏ। ਸਾਧ ਸੰਗਤ ਸੁਣਨ ਵਾਲੇ ਇਸ ਕੀਰਤਨ ਨੂੰ, japji sahib ਦੀਆਂ ਪੌੜੀਆਂ ਪੜ੍ਹਦੇ ਹੋ ਨਾ, ਸੁਣਿਆ ਸਿੱਧ ਪੀਰ ਸੁਰਨਾਥ, ਸੁਣਨ ਵਾਲੇ ਸਿੱਧਾਂ ਪੀਰਾਂ ਦੀਆਂ ਪਦਵੀਆਂ ਤੇ ਪਹੁੰਚ ਗਏ। ਸੁਣਿਆ ਧਰਤ ਧਵਲ ਆਕਾਸ਼, ਸੁਣਿਆ ਦੀਪ ਲੋ ਪਾਤਾਲ। ਤੇ ਜਿਹੜਾ ਸੁਣਨਾ ਇੱਕ ਤਾਂ ਹੁੰਦਾ ਨਾ ਕਹਿਣਾ, ਕਹਿ ਤਾਂ ਸਾਰੇ ਹੀ ਲੈਂਦੇ ਆ, ਸੁਣਨਾ ਬੜਾ ਔਖਾ, ਸੁਣਨਾ ਬਹੁਤ ਔਖਾ। ਅਸੀਂ ਸਾਰਿਆਂ ਨੂੰ ਆਦਤ ਪਈ ਹੋਈ ਹੈ ਕਹਿਣ ਦੀ, ਅਸੀਂ ਸੁਣ ਨਹੀਂ ਸਕਦੇ। ਸਾਨੂੰ ਕਹਿਣ ਦੀ ਆਦਤ ਪਈ ਹੋਈ ਹੈ, ਸੁਣਨਾ ਬਹੁਤ ਔਖਾ ਹੋ ਜਾਂਦਾ ਸਾਧ ਸੰਗਤ। ਤੇ ਜਿਹਨੂੰ ਇਹ ਆਦਤ ਬਣ ਗਈ ਨਾ ਸੁਣਨ ਦੀ, ਉਹ ਫਿਰ ਇੱਕ ਦਿਨ ਵੱਡੀ ਉੱਚੀ ਮੰਜ਼ਿਲ ਤੇ ਪਹੁੰਚ ਜਾਂਦਾ, ਉੱਚੀ ਮੰਜ਼ਿਲ ਤੇ। ਐਵੇਂ ਤਾਂ ਨਹੀਂ ਮਹਾਂਪੁਰਸ਼ ਕਹਿੰਦੇ gurbani ਸੁਣਿਆ ਕਰੋ ਭਾਈ ਘਰ ਜਾ ਕੇ। ਅਸੀਂ ਕਹਿ ਦਿੰਦੇ ਹਾਂ ਜੀ ਅਸੀਂ ਤਾਂ ਪਹਿਲਾਂ ਹੀ ਸੁਣਦੇ ਹੁੰਦੇ ਹਾਂ, ਸਾਡੇ ਘਰੇ ਤਾਂ ਲੱਗਿਆ ਰਹਿੰਦਾ ਟੀਵੀ ਸਾਰਾ ਦਿਨ। ਨਹੀਂ ਸਾਧ ਸੰਗਤ, ਉਹ ਬਚਨ ਨੂੰ ਮੰਨੋ, ਉਹਦੇ ਵਿੱਚ ਭੇਦ ਹੈ। ਕੋਈ ਬਖਸ਼ਿਸ਼ ਹੋਣੀ ਹੈ ਤੁਹਾਡੇ ਉੱਤੇ ਤਾਂ ਇਹ ਤਾਂ ਇਹ ਮਿਹਰ ਕੀਤੀ। ਕਿਸੇ ਨੂੰ ਕਹਿੰਦੇ ਜਾਓ ਗੁਰਦੁਆਰਾ ਸਾਹਿਬ ਝਾੜੂ ਲਾਓ ਜਾ ਕੇ, ਅਸੀਂ ਕਹਿ ਦਿੰਦੇ ਹਾਂ ਜੀ ਇਹ ਤਾਂ ਬੜਾ ਸੌਖਾ ਕੰਮ ਹੈ। ਨਾ ਨਾ ਨਾ, ਜਿੰਨੀ ਔਖੀ ਗੁਰਦੁਆਰੇ ਝਾੜੂ ਲਾਉਣੀ ਆ ਓਨਾ ਔਖਾ ਕੰਮ ਨਹੀਂ ਕਿਤੇ। ਦੇਖੋ ਤੇ ਲਾ ਕੇ ਗੁਰਦੁਆਰੇ ਝਾੜੂ ਜਾ ਕੇ ਕਦੇ ਕਿਤੇ, ਜਿਹੜੇ ਪਹਿਲਾਂ ਲਾਉਂਦੇ ਹੋਣਗੇ ਨਾ, ਉਹਨਾਂ ਨੇ ਲਾਉਣੀ ਨਹੀਂ ਦੇਣੀ ਤੁਹਾਨੂੰ ਕਦੇ ਵੀ। ਉਹਨੇ ਕਹਿਣਾ ਨਹੀਂ ਜੀ ਇਹ ਤਾਂ ਸਾਨੂੰ ਕਿਹਾ, ਤੂੰ ਕਿਵੇਂ ਲਾਉਣਾ। ਸਭ ਤੋਂ ਪਹਿਲਾਂ ਦੁਨੀਆ ਵੱਲੋਂ ਰੋਕਿਆ ਜਾਊ। ਤੇ ਸਾਧ ਸੰਗਤ ਝਾੜੂ ਦੀ ਸੇਵਾ ਇਹ ਕੋਈ ਸੁਖਾਲੀ ਸੇਵਾ ਨਹੀਂ ਹੈ, ਪਰ ਜੇ ਕੋਈ ਹਠ ਕਰਕੇ ਲੱਗਿਆ ਰਵੇ ਨਾ ਝਾੜੂ ਦੀ ਸੇਵਾ ਕਰਨ, ਤੇ ਨਵਾਬ ਕਪੂਰ ਸਿੰਘ ਵਾਂਗ ਸਰਦਾਰੀਆਂ ਮਿਲ ਸਕਦੀਆਂ। ਘੋੜਿਆਂ ਦੀ ਲਿੱਦ ਚੁੱਕਦਾ ਹੁੰਦਾ ਸੀ ਨਵਾਬ ਕਪੂਰ ਸਿੰਘ ਜਦੋਂ ਨਵਾਬੀ ਮਿਲੀ ਹੈ। ਸਾਧ ਸੰਗਤ ਜਦੋਂ ਕਿਸੇ ਨੂੰ ਕੁਝ ਦੇਣਾ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਉਦੋਂ ਸਾਧ ਸੰਗਤ ਖਜ਼ਾਨਾ ਦੇਣ ਲੱਗੇ ਨਾ, ਮਹਾਰਾਜ ਕਹਿੰਦੇ ਜਾਓ ਦੇਖੋ ਕੌਣ ਸੇਵਾ ਕਰਦਾ ਪਿਆ ਘੋੜੇ ਦੇ ਤਬੇਲੇ 'ਚ, ਕੌਣ ਝਾੜੂ ਲਾਉਂਦਾ, ਉਹਨੂੰ ਬਾਦਸ਼ਾਹੀ ਦੇਣੀ ਅਸੀਂ। ਝਾੜੂ ਦੀ ਸੇਵਾ ਦੇ ਵਿੱਚ ਐਡੀ ਕਰਾਮਾਤ ਹੈ, ਸਭ ਕੁਝ ਮਿਲਦਾ ਹੈ।